ਇੱਕ ਸਿੱਖ ਨੇ ਫਤਿਹ ਬੁਲਾਈ ਜੀ, ਗੱਲ ਸੁਣ ਲੈ ਮੇਰੀ ਭਾਈ ਜੀ। ਮਾਝੇ ਵਿੱਚ ਆਫਤ ਆਈ ਜੀ, ਤੂੰ ਕਾਥੋਂ ਲਾਉਣਾ ਹੈ ਦੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲਦੀ ਐ, ਤੇਰੇ ਸੱਜਣਾ ਘਰੀਂ ਹਨੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲਦੀ ਐ, ਤੇਰੇ ਮਿੱਤਰਾਂ ਘਰੀਂ ਹਨੇਰ ਪਿਆ।
ਜਹਾ ਚੁਗਲੀ ਨਰੰਜਣੀ ਲਾ ਦਿੱਤੀ, ਪੂਲੇ ਪਿੰਡ ਪੁਲਿਸ ਘਲਾ ਦਿੱਤੀ, ਹੱਥੀਂ ਪੈਰੀਂ ਬੇੜੀ ਪਾ ਦਿੱਤੀ, ਬੜਾ ਦੋਸ਼ ਉਹਦੇ ਸਿਰ ਮੜਿਆ ਗਿਆ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ।
ਆਓ ਇੱਕ ਸਿੱਖ ਨੇ ਫਤਿਹ ਬੁਲਾਈ ਜੀ, ਗੱਲ ਸੁਣ ਲੈ ਮੇਰੀ ਭਾਈ ਜੀ। ਮਾਝੇ ਵਿੱਚ ਆਫਤ ਆਈ ਜੀ, ਤੂੰ ਕਾਥੋਂ ਲਾਉਣਾ ਦੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲਦੀ ਐ, ਤੇਰੇ ਸੱਜਣਾ ਘਰੀਂ ਹਨੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲ ਰਹੀ ਐ, ਤੇਰੇ ਮਿੱਤਰਾਂ ਦੇ ਘਰੇ ਹਨੇਰ ਪਿਆ।
ਜਾ ਚੁਗਲੀ ਨਰੰਜਣੀ ਲਾ ਦਿੱਤੀ, ਪੂਲੇ ਪਿੰਡ ਪੁਲਿਸ ਘਲਾ ਦਿੱਤੀ, ਹੱਥੀਂ ਪੈਰੀਂ ਬੇੜੀ ਪਾ ਦਿੱਤੀ, ਬੜਾ ਦੋਸ਼ ਉਹਦੇ ਸਿਰ ਮੜਿਆ ਗਿਆ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ।
ਆਓ ਤੇਰੇ ਪੁੱਤ ਦੀ ਜਾਨ ਮਕਾਵਣ ਲਈ, ਮੀਰਾ ਕੋਟ ਨੂੰ ਘੇਰਾ ਪਾਵਣ ਲਈ, ਨੱਥੇ ਖੈਰੇ ਨੂੰ ਧਮਕਾਵਣ ਲਈ, ਚੜ ਜ਼ਾਲਮ ਟਾਣਾ ਢੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲਦੀ ਐ, ਤੇਰੇ ਮਿੱਤਰਾਂ ਘਰੀਂ ਹਨੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲ ਰਹੀ ਐ, ਤੇਰੇ ਸੱਜਣਾ ਦੇ ਘਰੀਂ ਹਨੇਰ ਪਿਆ।
ਮੋਹ ਮੁੜਖਾਂ ਘੇਰਾ ਪਾਇਆ ਹੈ, ਮੋਮਣ ਖਾਂ ਘੇਰਾ ਪਾਇਆ ਹੈ, ਤਾਰੂ ਸਿੰਘ ਨੂੰ ਪਕੜ ਬਹਾਇਆ ਹੈ, ਬੜਾ ਜ਼ੋਰ ਪਿੰਡ ਨੇ ਲਾਇਆ ਹੈ, ਕੋਈ ਨਹੀਂ ਬਹਾਨਾ ਘੜਿਆ ਗਿਆ ਜੀ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ।
ਆਓ ਉਧਰ ਭਾਈ ਨੱਥੇ ਖੈਰੇ ਨੂੰ ਜਾ ਘੇਰਿਆ ਸਿਖਰ ਦੁਪਹਿਰੇ ਨੂੰ, ਉਸਨੇ ਦਿੱਤਾ ਵਟ ਮਸ਼ਹਿਰੇ ਨੂੰ, ਦਿੱਤਾ ਵਟ ਮਸ਼ਹਿਰੇ ਨੂੰ, ਬੁੱਕ ਗਿੱਦੜਾਂ ਸਾਵੇਂ ਸ਼ੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲਦੀ ਐ, ਤੇਰੇ ਸੱਜਣਾ ਦੇ ਘਰੀਂ ਹਨੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲ ਰਹੀ ਐ, ਤੇਰੇ ਮਿੱਤਰਾਂ ਘਰੀਂ ਹਨੇਰ ਪਿਆ।
ਮਾ ਤਰਲੇ ਕਰੇ ਬਥੇਰੇ ਜੀ, ਪਿੰਡ ਵਾਲਿਆ ਹੰਝੂ ਕੇਰੇ ਜੀ, ਪਰ ਗਏ ਨਾ ਮੁਗਲ ਪਰੇਰੇ ਜੀ, ਝੱਟ ਨਾਲ ਜੰਜੀਰਾਂ ਜੜਿਆ ਗਿਆ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ।
ਤੇਰੇ ਪੁੱਤ ਦੀ ਜਾਨ ਬਚਾਵਣ ਲਈ, ਤੇਰੇ ਪੁੱਤ ਦੀ ਜਾਨ ਬਚਾਵਣ ਲਈ, ਵਟਾਈ ਪੱਗ ਦੀ ਲਾਜ ਨਿਭਾਵਣ ਲਈ, ਚੰਡੀ ਰਣ ਦੇ ਵਿੱਚ ਖੜਕਾਵਣ ਲਈ, ਡੱਟ ਸਾਥੀਆਂ ਸਣੇ ਦਲੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲਦੀ ਐ, ਤੇਰੇ ਸੱਜਣਾ ਘਰੀ ਹਨੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲਦੀ ਐ, ਤੇਰੇ ਮਿੱਤਰਾਂ ਦੇ ਘਰੇ ਹਨੇਰ ਪਿਆ।
ਤਾਰੂ ਸਿੰਘ ਨੂੰ ਦੁੱਖ ਪਹੁੰਚਾਵਣਗੇ, ਸੂਬੇ ਤੇ ਪੇਸ਼ ਕਰਾਵਣਗੇ, ਤਾ ਤਾ ਕਿ ਸੀਖਾਂ ਲਾਵਣਗੇ, ਤਾ ਤਾ ਕਿ ਸੀਖਾਂ ਲਾਵਣਗੇ। ਜਦੋਂ ਹੁਕਮ ਸ਼ਰ੍ਹਾ ਦਾ ਪੜਿਆ ਗਿਆ ਜੀ, ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ।
ਨੱਥਾ ਸਣੇ ਸਾਥੀਆਂ ਡਟ ਗਿਆ, ਨੱਥਾ ਸਣੇ ਸਾਥੀਆਂ ਡਟ ਗਿਆ, ਹੋ ਕੇ ਪੁਰਜਾ ਪੁਰਜਾ ਕੱਟ ਗਿਆ। ਜੱਸ ਵਿੱਚ ਦੁਨੀਆ ਦੇ ਖੱਟ ਗਿਆ, ਤੇਰਾ ਪੁੱਤਰ ਜ਼ਖਮੀ ਢੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲਦੀ ਐ, ਤੇਰੇ ਸੱਜਣਾ ਘਰੀ ਹਨੇਰ ਪਿਆ। ਬੜੀ ਜ਼ੁਲਮ ਹਨੇਰੀ ਝੁੱਲ ਰਹੀ ਐ, ਤੇਰੇ ਮਿੱਤਰਾਂ ਦੇ ਘਰੇ ਹਨੇਰ ਪਿਆ।
ਤਾਰੂ ਸਿੰਘ ਸਿਦਕੋਂ ਨਾ ਹਾਰੂਗਾ, ਤਾਰੂ ਸਿੰਘ ਸਿਦਕੋਂ ਨਾ ਹਾਰੂਗਾ, ਹੱਸ ਜਾਨ ਧਰਮ ਤੋਂ ਵਾਰੂਗਾ, ਦੇਹੀ ਦੇ ਦੁੱਖ ਸਹਾਰੂਗਾ, ਜਿੰਨਾ ਚਿਰ ਉਸ ਤੋਂ ਅੜਿਆ ਗਿਆ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ। ਤੇਰਾ ਮਿੱਤਰ ਭਾਈ ਮਤਾਬ ਸਿੰਘਾ, ਤਾਰੂ ਸਿੰਘ ਪੂਲਾ ਫੜਿਆ ਗਿਆ।
ਗੁਰੂ ਕੇ ਸਿੱਖ ਨੇ ਭਾਈ ਮਤਾਬ ਸਿੰਘ ਨੂੰ ਪੰਜਾਬ ਦੇ ਹਾਲਾਤਾਂ ਦੀ ਸਾਰੀ ਖਬਰ ਦੱਸੀ। ਯਾਦ ਰੱਖੋ, ਮਰਦ ਸੀ ਜਿਹਨੇ ਕਦੇ ਕੁਝ ਸਮਾਂ ਪਹਿਲਾਂ ਇਸੇ ਪੰਜਾਬ ਦੀ ਧਰਤੀ ਤੋਂ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਤੇ ਬੁੱਢਾ ਜੌਹੜ ਬੀਕਾਨੇਰ ਦੀ ਧਰਤੀ ਉੱਤੇ ਸਰਦਾਰ ਬੁੱਢਾ ਸਿੰਘ ਦੇ ਦਰਬਾਰ ਵਿੱਚ ਖੜਿਆ ਸੀ। ਐਨ ਅਣਖ ਤੇ ਗੈਰਤ ਨੂੰ ਉਹ ਮਰਦ ਸਮਰਪਿਤ ਸੀ। ਉਹ ਜਾਨ ਲੁਕੋ ਕੇ ਨਹੀਂ ਸੀ ਬੈਠਾ, ਕਿਉਂਕਿ ਪੰਜਾਬ ਦੀ ਧਰਤੀ ਦੇ ਹਾਲਾਤ ਹੀ ਐਸੇ ਬਣੇ ਹੋਏ ਸੀ, ਥਾਂ ਥਾਂ ਉੱਤੇ ਸਿੱਖਾਂ ਨੂੰ ਮੁਗਲ ਫੌਜ ਸ਼ਿਕਾਰੀ ਕੁੱਤਿਆਂ ਵਾਂਗ ਭਾਲਦੀ ਫਿਰਦੀ ਸੀ। ਸਿੰਘ ਤੇ ਚਾਹੁੰਦੇ ਸੀ ਕਿ ਜਦੋਂ ਵੀ ਕਦੇ ਮੁਗਲ ਹਕੂਮਤ ਵਿੱਚ ਥੋੜੀ ਜਿਹੀ ਢਿੱਲ ਪਵੇ, ਅਸੀਂ ਇਹਨਾਂ ਝੱਲਾਂ ਚੋਂ ਬਾਹਰ ਨਿਕਲ ਕੇ ਆਈਏ ਤੇ ਇਹਨਾਂ ਦੇ ਕੀਤੇ ਹੋਏ ਜ਼ੁਲਮਾਂ ਦਾ ਇਹਨਾਂ ਨੂੰ ਡੰਡ ਦਈਏ। 18ਵੀਂ ਸਦੀ ਦਾ ਸਾਰਾ ਇਤਿਹਾਸ ਪੜ੍ਹ ਕੇ ਵੇਖ ਲਓ, ਜਦੋਂ ਵੀ ਕਦੇ ਜ਼ਾਲਮ ਹਕੂਮਤ ਦੇ ਵਿੱਚ ਥੋੜੀ ਬਾਤੀ ਉਹਨਾਂ ਨੂੰ ਢਿੱਲ ਮੱਠ ਮਿਲੀ ਨਾ, ਉਦੋਂ ਹੀ ਉਹ ਰੇਗਿਸਤਾਨਾਂ ਝੱਲਾਂ ਵਿੱਚੋਂ ਨਿਕਲ ਕੇ ਬਾਹਰ ਆ ਗਏ। ਉਹਨਾਂ ਪਾਵਨ ਸਰੋਵਰ ਵਿੱਚ ਆ ਕੇ ਜਲ ਭਰਿਆ, ਇਸ਼ਨਾਨ ਕੀਤਾ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕੀਤਾ। ਦੋ ਮੇਲੇ ਅੰਮ੍ਰਿਤਸਰ ਦੀ ਧਰਤੀ ਉੱਤੇ ਸਾਡੇ ਗੁਰੂ ਸਾਹਿਬ ਨੇ ਸ਼ੁਰੂ ਕੀਤੇ ਸੀ, ਇੱਕ ਵਿਸਾਖੀ ਤੇ ਇੱਕ ਦੀਵਾਲੀ। ਕਈ ਕਈ ਸਾਲ ਅੰਮ੍ਰਿਤਸਰ ਦੇ ਵਿੱਚ ਵਿਸਾਖੀ ਤੇ ਦੀਵਾਲੀ ਦਾ ਮੇਲਾ ਨਹੀਂ ਸੀ ਮਨਾਇਆ ਗਿਆ। ਕਾਰਨ ਸੀ ਕਿ ਲਾਹੌਰ ਵਿੱਚ ਮੁਗਲ ਹਕੂਮਤ ਦਾ ਜ਼ੋਰ ਹੋਇਆ ਕਰਦਾ ਸੀ। ਸਿੱਖ ਆਪਣੇ ਵਸਦੇ ਹੱਸਦੇ ਘਰਾਂ ਨੂੰ ਛੱਡ ਕੇ, ਆਪਣੇ ਪਰਿਵਾਰਾਂ ਨੂੰ ਛੱਡ ਕੇ, ਆਪਣੀ ਜ਼ਿੰਦਗੀ ਦੀ ਪਨਾਹ ਘੋੜਿਆਂ ਦੀਆਂ ਕਾਠੀਆਂ ਉੱਤੇ ਲੈ ਕੇ ਬੈਠੇ ਹੋਏ ਸੀ। ਉਹ ਭੁੱਜੇ ਛੋਲੇ ਖਾ ਕੇ, ਢਾਬਾਂ ਤੋਂ ਪਾਣੀ ਪੀ ਕੇ, ਪਰ ਯਾਦ ਰੱਖੋ ਦੋ ਟਾਈਮ ਇੱਕ ਉਹ ਨਾਰਾ ਜ਼ਰੂਰ ਪੜ੍ਹਦੇ ਸੀ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖਵਾਰ ਹੋਏ ਸਭ ਮਲੇਗੇ ਬਚੇ ਸ਼ਰਨ ਜੋ ਹੋਏ। ਉਹ ਜਿਹੜਾ ਨਿਸ਼ਚਾ ਲੈ ਕੇ ਚੱਲੇ ਸੀ ਨਾ, ਇੱਕ ਨਾ ਇੱਕ ਦਿਨ ਉਸ ਨਿਸ਼ਚੇ ਦੇ ਵਿੱਚ ਉਹ ਕਾਮਯਾਬ ਹੋਏ, ਫਿਰ ਉਹ ਰਾਜ ਭਾਗ ਦੇ ਮਾਲਕ ਵੀ ਬਣੇ। ਜਦੋਂ ਭਾਈ ਮਤਾਬ ਸਿੰਘ ਨੂੰ ਖਬਰ ਮਿਲੀ, ਕਹਿੰਦੇ ਉਹਨੇ ਉਸੇ ਵਕਤ ਜਿਹੜਾ ਆਪਣਾ ਮਰਦਾਂ ਵਾਲਾ ਲਿਬਾਸ ਸੀ ਨਾ, ਸ਼ਸਤਰਾਂ ਵਾਲਾ, ਉਹਨੂੰ ਉਤਾਰ ਦਿੱਤਾ, ਇੱਕ ਸਾਦਾ ਜਿਹਾ ਲਿਬਾਸ ਪਹਿਨ ਲਿਆ ਹੈ। ਉਹਦੇ ਸਾਥੀ ਸਿੰਘਾਂ ਨੇ ਆਖਿਆ ਕਿ ਮਤਾਬ ਸਿੰਘਾ, ਤੂੰ ਪੰਜਾਬ ਵਿੱਚ ਜਾਣਾ, ਥਾਂ ਥਾਂ ਤੇ ਮੁਗਲ ਹਕੂਮਤ ਨਾਕਾਬੰਦੀ ਕਰਕੇ ਬੈਠੀ, ਜੇ ਕਿਤੇ ਤੈਨੂੰ ਮੁਕਾਬਲਾ ਕਰਨਾ ਪਿਆ ਤੇ ਕੋਈ ਸ਼ਸਤਰ ਨਹੀਂ ਤੂੰ ਆਪਣੇ ਨਾਲ ਖੜਿਆ। ਤੇ ਭਾਈ ਮਤਾਬ ਸਿੰਘ ਦਾ ਜਵਾਬ ਸੀ, ਉਹ ਕਹਿਣ ਲੱਗਾ, ਮੈਂ ਮੁਕਾਬਲਾ ਕਰਨ ਵਾਸਤੇ ਨਹੀਂ ਚੱਲਿਆ, ਮੈਂ ਗ੍ਰਿਫਤਾਰੀ ਦੇਣ ਵਾਸਤੇ ਚੱਲਿਆ ਹਾਂ। ਉਹ ਕੱਲਾ ਕੱਲਾ ਮਾਂ ਦਾ ਪੁੱਤਰ ਭਾਈ ਤਾਰੂ ਸਿੰਘ ਸਰਕਾਰ ਨੇ ਗ੍ਰਿਫਤਾਰ ਕੀਤਾ, ਮੈਂ ਉਹਦੀ ਸ਼ਹੀਦੀ ਤੋਂ ਪਹਿਲਾਂ ਪਹਿਲਾਂ ਲਾਹੌਰ ਦੀ ਧਰਤੀ ਉੱਤੇ ਪਹੁੰਚਣਾ। ਇਹ ਗੱਲ ਕਰਕੇ ਮਰਦ ਪੰਜਾਬ ਦੀ ਧਰਤੀ ਨੂੰ ਰਵਾਨਾ ਹੋ ਗਿਆ ਹੈ। ਜਿਸ ਨਗਰ ਵਿੱਚ ਵੀ ਜਾਂਦਾ ਹੈ, ਜਿੱਥੇ ਵੀ ਕੋਈ ਮੁਗਲ ਹਕੂਮਤ ਦਾ ਦਸਤਾ ਮਿਲਦਾ ਹੈ, ਉਹ ਭਾਈ ਮਤਾਬ ਸਿੰਘ ਨੂੰ ਫੜ ਲੈਂਦੇ ਨੇ। ਪਰ ਜਦੋਂ ਪੰਜਾਬ ਦੇ ਲੋਕਾਂ ਨੂੰ ਪੁੱਛਦੇ ਨੇ ਜਿਹੜੇ ਭਾਈ ਮਤਾਬ ਸਿੰਘ ਜੀ ਨਾਲ ਅਥਾਹ ਪਿਆਰ ਰੱਖਦੇ ਸੀ, ਕੋਈ ਵੀ ਇਹ ਗੱਲ ਦੱਸਣ ਨੂੰ ਤਿਆਰ ਨਹੀਂ ਕਿ ਭਾਈ ਮਤਾਬ ਸਿੰਘ ਹੈ। ਚੱਲਦਿਆਂ ਚੱਲਦਿਆਂ ਕਹਿੰਦੇ ਅੰਮ੍ਰਿਤਸਰ ਦੇ ਨਜ਼ਦੀਕ ਇੱਕ ਮੁਗਲੀਆ ਦਸਤਾ ਮਿਲਿਆ, ਉਹਨਾਂ ਨੇ ਭਾਈ ਮਤਾਬ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਅੰਮ੍ਰਿਤਸਰ ਤੋਂ ਲਾਹੌਰ ਵੱਲ ਨੂੰ ਲੈ ਕੇ ਚੱਲ ਪਏ ਨੇ। ਛੀਨਾ ਪਿੰਡ ਇੱਕ ਆਉਂਦਾ ਹੈ ਅਜਨਾਲੇ ਵਾਲੀ ਸੜਕ ਉੱਤੇ, ਉੱਥੋਂ ਦਾ ਇੱਕ ਟਾਊਟ ਹੋਇਆ ਹੈ ਜਿਹਦਾ ਨਾਂ ਹੈ ਕਰਮ ਸਿੰਘ ਛੀਨਾ। ਕਹਿੰਦੇ ਉਹਨੂੰ ਪਿੰਡ ਵਿੱਚੋਂ ਬੁਲਾਇਆ ਗਿਆ। ਮੁਗਲੀਆ ਜਰਨੈਲ ਕਹਿਣ ਲੱਗਾ ਕਿ ਸਾਨੂੰ ਇਹ ਗੱਲ ਦੱਸ ਗਿਆ, ਜੋ ਬੰਦਾ ਅਸੀਂ ਗ੍ਰਿਫਤਾਰ ਕੀਤਾ ਹੈ ਇਹ ਕੌਣ ਹੈ? ਕਿਉਂਕਿ ਛੀਨਾ ਨਗਰ ਬਿਲਕੁਲ ਭਾਈ ਮਤਾਬ ਸਿੰਘ ਦੇ ਨਗਰ ਦੇ ਨਜ਼ਦੀਕ ਪੈਂਦਾ ਸੀ। ਉਹਨੇ ਪਛਾਣ ਲਿਆ ਕਿ ਭਾਈ ਮਤਾਬ ਸਿੰਘ ਹੈ ਜਿਹਨੇ ਮੱਸੇ ਦਾ ਕਤਲ ਕੀਤਾ। ਉਹਨੇ ਦੱਸ ਦਿੱਤਾ। ਯਾਦ ਰੱਖੋ ਖਾਲਸਾ ਜੀ, ਦੁਨੀਆ ਤੋਂ ਵੱਖਰੀ ਇੱਕ ਹੱਥ ਕੜੀ ਭਾਈ ਮਤਾਬ ਸਿੰਘ ਨੂੰ ਮਾਰੀ ਗਈ। ਕਹਿੰਦੇ ਇੱਕ ਸਰੀਆ ਲਿਆਂਦਾ ਗਿਆ, ਉਹ ਸਰੀਏ ਦੇ ਹੱਥ ਭਾਈ ਮਤਾਬ ਸਿੰਘ ਦਾ ਇੱਕ ਤੋਂ ਦੂਜੇ ਦੇ ਹੱਥ ਉੱਤੇ ਰੱਖ ਕੇ ਉਹਦੇ ਵਿੱਚ ਦੀ ਸਰੀਆ ਲੰਘਾ ਕੇ ਉਹਨੂੰ ਗੋਲ ਕੁੰਡੇ ਵਾਂਗੂ ਬਣਾ ਕੇ ਇੱਕ ਸਿਪਾਹੀ ਨੇ ਹੱਥ ਵਿੱਚ ਫੜ ਲਿਆ ਹੈ। ਉਹ ਗੁਰੂ ਕਾ ਮਰਦ ਬਹਾਦਰ ਭਾਈ ਮਤਾਬ ਸਿੰਘ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਦਾ ਕਰਦਾ ਹੋਇਆ ਉਸ ਮੁਗਲ ਹਕੂਮਤ ਦੀ ਫੌਜ ਦੇ ਨਾਲ ਲਾਹੌਰ ਵਿਖੇ ਪਹੁੰਚ ਗਿਆ ਹੈ। ਜ਼ਕਰੀਆ ਖਾਨ ਬਹਾਦਰ ਦਾ ਦਰਬਾਰ ਸਜਿਆ ਸੀ। ਉਹਨਾਂ ਜਾ ਕੇ ਦੱਸਿਆ ਕਿ ਅਸੀਂ ਮੱਸੇ ਦਾ ਅਸਲ ਕਾਤਲ ਭਾਈ ਮਤਾਬ ਸਿੰਘ ਮੀਰਾਕੋਟ ਜਿਹੜਾ ਨੂੰ ਗ੍ਰਿਫਤਾਰ ਕਰਕੇ ਲਾਇਆ, ਸਰਕਾਰ ਦਾ ਕੀ ਹੁਕਮ ਹੈ? ਕਹਿੰਦੇ ਜ਼ਕਰੀਆ ਖਾਨ ਬਹਾਦਰ ਕਹਿਣ ਲੱਗਾ, ਮੇਰੇ ਦਰਬਾਰ ਵਿੱਚ ਲਿਆ ਕੇ ਪੇਸ਼ ਕਰੋ। ਸਿੱਖ ਨੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੂੰ ਕਰਕੇ ਯਾਦ ਹੋ ਕੇ ਉਹਦੇ ਦਰਬਾਰ ਵਿੱਚ ਦਾਖਲ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਫਤਿਹ ਬੁਲਾਈ, ਧਰਤੀ ਅਸਮਾਨ ਗੂੰਜ ਉੱਠਿਆ। ਜ਼ਕਰੀਆ ਖਾਨ ਬਹਾਦਰ ਤਖਤ ਉੱਤੇ ਬੈਠਾ, ਉਹ ਕਹਿਣ ਲੱਗਾ, ਓ ਮਤਾਬ ਸਿੰਘਾ, ਇਹ ਤੇਰੇ ਗੁਰੂ ਦਾ ਦਰਬਾਰ ਨਹੀਂ, ਇਹ ਅੰਮ੍ਰਿਤਸਰ ਦੀ ਧਰਤੀ ਨਹੀਂ, ਅਨੰਦਪੁਰ ਸਾਹਿਬ ਦੀ ਧਰਤੀ ਨਹੀਂ ਜਿੱਥੇ ਤੇਰੀ ਫਤਿਹ ਪ੍ਰਵਾਨ ਹੋਵੇਗੀ। ਉਹਨੇ ਇੱਥੇ ਤੇ ਆਕੜ ਕੇ ਖਲੋਣ ਵਾਲੀਆਂ ਧੌਣਾਂ ਸਦਾ ਵਾਸਤੇ ਨਿਵਾ ਦਿੱਤੀਆਂ ਜਾਂਦੀਆਂ ਨੇ। ਤੇਰੇ ਸਾਹਮਣੇ ਇੱਕ ਰਸਤਾ ਹੈ, ਇਸਲਾਮ ਨੂੰ ਕਬੂਲ ਕਰ ਲੈ ਤੇ ਤੇਰੀ ਜਾਨ ਬਖਸ਼ੀ ਜਾਵੇਗੀ। ਤੇ ਭਾਈ ਮਤਾਬ ਸਿੰਘ ਦਾ ਜਵਾਬ ਸੀ, ਉਹ ਕਹਿੰਦਾ, ਹਮਰੇ ਬੰਸ ਰੀਤ ਇੱਕ ਆਈ, ਸੀਸ ਦਿਓ ਪਰ ਧਰਮ ਨਾ ਜਾਈ। ਉਹ ਕਹਿੰਦਾ ਸਾਡੇ ਵਡੇਰਿਆਂ ਦੇ ਹਿੱਸੇ ਵਿੱਚ ਇੱਕ ਰਵਾਇਤ ਚੱਲੀ ਆਉਂਦੀ ਆ, ਅਸੀਂ ਧਰਮ ਤੋਂ ਕੁਰਬਾਨ ਹੋ ਜਾਂਦੇ ਲੇਕਿਨ ਧਰਮ ਨੂੰ ਪਿੱਠ ਨਹੀਂ ਦਿੰਦੇ, ਤਰਾਂਜਲੀ ਨਹੀਂ ਦਿੰਦੇ। ਭਾਈ ਮਤਾਬ ਸਿੰਘ ਕਹਿਣ ਲੱਗਾ, ਮੈਨੂੰ ਜਿਹੜਾ ਮਰਜ਼ੀ ਕਸ਼ਟ ਦਿਓ, ਜਿਹੜਾ ਮਰਜ਼ੀ ਜ਼ੁਲਮ ਮੇਰੇ ਉੱਤੇ ਲਾਗੂ ਕਰੋ, ਮੈਂ ਖਿੜੇ ਮੱਥੇ ਪ੍ਰਵਾਨ ਕਰਾਂਗਾ, ਪਰ ਹਾ ਜਿਹੜਾ ਭਾਈ ਤਾਰੂ ਸਿੰਘ ਇਹ ਨਿਰਦੋਸ਼ ਹੈ, ਇਹਨੂੰ ਛੱਡ ਦਿਓ। ਜ਼ਕਰੀਆ ਖਾਨ ਬਹਾਦਰ ਕਹਿਣ ਲੱਗਾ, ਅੱਛਾ ਮਤਾਬ ਸਿੰਘਾ, ਇਹ ਨਿਰਦੋਸ਼ ਹੈ। ਉਹਨੇ ਆਖਿਆ, ਇਹਦੇ ਉੱਤੇ ਵੀ ਅਸੀਂ ਮੁਜਰਮਾਂ ਵਾਲਾ ਹੀ ਦੋਸ਼ ਲਾਇਆ ਹੈ, ਇਹਨੇ ਪੱਟੀ ਵਿੱਚ ਸਾਡੇ ਮਿਰਜੇ ਦਾ ਕਤਲ ਕੀਤਾ। ਉਹ ਕਹਿਣ ਲੱਗਾ, ਇਹਨੂੰ ਵੀ ਨਹੀਂ ਛੱਡਾਂਗਾ, ਤੈਨੂੰ ਵੀ ਨਹੀਂ ਛੱਡਾਂਗਾ। ਆਓ ਤੱਕੀਏ, ਭਾਈ ਮਤਾਬ ਸਿੰਘ ਜ਼ਕਰੀਆ ਖਾਨ ਬਹਾਦਰ ਨੂੰ ਸੰਬੋਧਨ ਹੋ ਕੇ ਕਹਿਣ ਲੱਗਾ, ਖਾਨ ਸਾਹਿਬ ਤੁਸੀਂ ਠੀਕ ਸੂਬੇਦਾਰ ਜੇ ਇਸ ਲਾਹੌਰ ਸ਼ਹਿਰ ਦੇ, ਪਰ ਪਰਜਾ ਦੇ ਨਾਲ ਇਨਸਾਫ ਕਰੋ, ਜ਼ੁਲਮੀ ਤਲਵਾਰ ਜਿਹੜੀ ਹੈ ਉਹਨੂੰ ਮਿਆਨ ਵਿੱਚ ਪਾ ਲਓ। ਜਿਵੇਂ ਖੜੀਆਂ ਖੜੀਆਂ ਭਾਈ ਮਤਾਬ ਸਿੰਘ ਨੇ ਜ਼ਕਰੀਆ ਖਾਨ ਬਹਾਦਰ ਦੇ ਦਰਬਾਰ ਵਿੱਚ ਉਹਨੂੰ ਸੁਣਾਈਆਂ।